ਹੁਣ ਤੁਹਾਨੂੰ ਪੈਟਰੋਲ ਬਾਈਕ ਘਰੇ ਰੱਖਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਈ ਬਾਈਕ ਤੁਹਾਨੂੰ ਮਿਲਣ ਜਾ ਰਹੀ ਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਵਿੱਚ।
ਨਾ ਜੀ ਨਾ, ਆਪਾਂ ਇੱਕ ਦੇ ਨਾਲ ਇੱਕ ਨਹੀਂ ਦੇਣੀ ਐਤਕੀ, ਆਪਾਂ ਇੱਕ ਦੇ ਨਾਲ ਦੋ ਹੀ ਬਾਈਕ ਦੇਣੀਆਂ ਸਪੈਸ਼ਲ, ਨਾਲ ਆਪਾਂ ਐਲ ਈ ਡੀ ਦੇਣੀ ਆ।
ਸਰ, ਇਸ ਚੱਕਰ 'ਚ ਤਾਂ ਤੁਸੀਂ ਰੇਟ ਵਧਾ ਦਿੱਤੇ ਹੋਣੇ ਜੀ।
ਨਾ ਜੀ ਨਾ, ਅਸੀਂ ਰੇਟ ਵਧਾਏ ਨਹੀਂ ਐਤਕੀ, ਰੇਟ ਘਟਾਏ ਨੇ। ਸਪੈਸ਼ਲ ਨੱਬੇ ਹਜ਼ਾਰ ਦੇ ਵਿੱਚ ਅਸੀਂ ਤਿੰਨ ਈ ਬਾਈਕ ਦੇਣੀਆਂ ਸਪੈਸ਼ਲ ਆਫਰ ਦੇ ਵਿੱਚ।
ਸਰ, ਇੱਕ ਤੀਹ ਹਜ਼ਾਰ ਦੀ ਰਹਿ ਗਈ।
ਆਡੀ ਮਾਡਲ ਆ ਜੀ ਸਪੈਸ਼ਲ। ਜਿੱਦਾਂ ਵੱਡੀਆਂ ਗੱਡੀਆਂ ਦੇ ਆਪਣੇ ਸਪੀਡ ਇੱਕ ਥਾਂ ਖੜ ਜਾਂਦੀ ਆ, ਹਾਰਨ ਹੋ ਗਿਆ ਸਪੈਸ਼ਲ, ਤਾਂ ਮਿਊਜ਼ਿਕ ਲਾਓ ਸਪੈਸ਼ਲ ਚੱਲਦਾ ਵੇਖੋ।
ਸਰ, ਇਹਦੇ ਵਿੱਚ ਅੰਦਰ ਸਪੀਕਰ ਲੱਗਾ।
YouTube ਚਲਾਓ, ਕੁਝ ਵੀ ਆਪਾਂ ਡਰਾਈਵ ਕਰ ਰਹੇ ਆ, ਭਾਵੇਂ ਫੋਨ ਫੋਨ ਕਰੋ ਤੇ ਫੋਨ ਸੁਣ ਸਕਦੇ ਆ।
ਸਰ, ਫੋਨ ਕਰੇ ਤਾਂ ਐਦਾਂ ਤਾਂ ਹੋ ਹੀ ਨਹੀਂ ਸਕਦਾ ਇਹਦੇ 'ਚ।
ਮੈਂ ਕਹਿੰਦਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਹੁਣੇ, ਇੱਕ ਮਿੰਟ ਦਿਓ ਜੀ। ਹੈਲੋ, ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਠੀਕ ਹੋ ਜੀ? ਕਿੱਥੋਂ ਬੋਲਦੇ ਹੋ? ਪਲੱਸ ਆਪਾਂ ਇਹਦੇ ਵਿੱਚ ਪੈਨ ਡਰਾਈਵ ਲਾ ਸਕਦੇ ਆ, ਨਾਲ ਆਪਾਂ ਫੋਨ ਚਾਰਜਰ ਲਾ ਸਕਦੇ ਆ, ਨਾਲ ਆਪਾਂ ਯੂ ਐਸ ਬੀ ਕੁਝ ਵੀ ਲਾ ਸਕਦੇ ਆ, ਨਾਲ ਆਪਾਂ ਤੁਹਾਨੂੰ ਬੈਕ ਗੇਅਰ ਵੀ ਦੇਣਾ ਵਾ।
ਮਤਲਬ ਪਿੱਛੇ ਨੂੰ ਜਾ ਸਕਦੀ ਆ।
ਮੈਂ ਕਹਿੰਦਾ ਸਪੈਸ਼ਲ ਡੀ ਤੇ ਡਰਾਈਵ, ਆਰ ਤੇ ਰਿਵਰਸ। ਐਂਟੀ ਥੈਫਟ ਲੌਕ ਆ, ਜੇ ਆਪਾਂ ਸਟਾਰਟ ਕਰਨੀ ਇਹ ਤੋਂ ਸਟਾਰਟ ਹੋ ਜਾਂਦੀ ਹੈ ਜੀ, ਆਹ ਚੈੱਕ ਕਰੋ ਤੁਸੀਂ, ਤੇ ਨਾਲ ਇਸੇ ਤਰ੍ਹਾਂ ਬੰਦ ਹੋ ਜਾਂਦੀ ਆ। ਉਦੋਂ ਬਾਅਦ ਇਹਦੇ ਵਿੱਚ ਐਂਟੀ ਥੈਫਟ ਲੌਕ ਆ ਗਿਆ, ਜੇ ਆਪਾਂ ਇਹਨੂੰ ਲੌਕ ਲਾਤਾ, ਇਹਨੂੰ ਆਪਾਂ ਆਹ ਦੇਖੋ ਚੈੱਕ ਕਰੋ ਜੀ, ਤੋਰਾਂਗੇ, ਇਹਨੇ ਬੋਲਣ ਲੱਗ ਜਾਣਾ, ਇਹਨੂੰ ਕੋਈ ਵੀ ਚੋਰ ਚੋਰੀ ਨਹੀਂ ਕਰ ਸਕਦਾ। ਵੇਖੋ ਇਹ ਜਮਾਂ ਟਾਇਰ ਜਾਮ ਹੋ ਗਏ। ਸਪੈਸ਼ਲ ਰਾਡੋ ਕੰਪਨੀ ਬ੍ਰਾਂਡ ਹੈ ਜੀ ਇਹ ਇੱਕ। ਹੁਣ ਇਹ ਵੈਸਪਾ ਜੀ, ਜਿਹਦੇ ਵੱਡੇ ਟਾਇਰ ਆਏ ਹੋਏ ਨੇ ਸਪੈਸ਼ਲ ਜੇਕੇ ਕੰਪਨੀ ਦੇ।
ਵਾਓ,
ਭਾਵੇਂ ਆਪਾਂ ਜੂਸ ਦੀਆਂ ਪੇਟੀਆਂ ਰੱਖ ਲਈਏ ਵਿੱਚ ਇਹਦੇ, ਚੈੱਕ ਕਰੋ ਟਿਕਾ ਕੇ ਜੀ, ਭਾਵੇਂ ਬੱਚੇ ਵੀ ਚਲਾ ਸਕਦੇ ਆ ਇਹਨੂੰ ਜੀ।
ਓਏ ਹੋਏ ਹੋਏ ਹੋਏ,
ਫੁੱਲ ਹੈਵੀ ਬੈਟਰੀ ਦੇਵਾਂਗੇ ਜੀ ਆਪਾਂ, ਸਪੈਸ਼ਲ ਰਾਡੋ ਕੰਪਨੀ ਦੀ ਬੈਟਰੀ ਦੇਣੀ ਆਪਾਂ।
ਠੀਕ ਹੈ।
ਬਾਕੀ ਜਿਹੜੀ ਚਾਲੀ ਹਜ਼ਾਰ ਤੋਂ ਸਟਾਰਟ ਹੁੰਦਾ, ਸਾਰਿਆਂ ਨੂੰ ਨਾਲ ਫੈਨ ਫ੍ਰੀ। ਤੇ ਨਾ ਆਪਾਂ ਨੂੰ ਇਹਦੇ ਵਿੱਚ ਕੋਈ ਪ੍ਰਦੂਸ਼ਣ ਕਰਾਉਣ ਦੀ ਲੋੜ ਆ, ਨਾ ਇਹਦੇ ਵਿੱਚ ਆਪਾਂ ਨੂੰ ਕੋਈ ਲਾਇਸੈਂਸ ਦੀ ਲੋੜ ਆ। ਇਹਦੇ ਨਾਲ ਡਬਲ ਚਾਬੀਆਂ ਜੀ, ਨਾਲ ਡਬਲ ਦੋ ਰਿਮੋਟ ਹਾਈ ਉਹਨੇ, ਸਪੈਸ਼ਲ ਐਂਟੀ ਥੈਫਟ ਲੌਕ ਇਹਦੇ ਵਿੱਚ, ਪਲੱਸ ਥਾਰ ਵਾਲੀ ਲਾਈਟ ਲੱਗੀ ਹੋਈ ਆ, ਪ੍ਰੋਜੈਕਟਰ ਲਾਈਟ ਆ, ਨਾਲ ਗ੍ਰਿਲ ਐਲ ਈ ਡੀ ਵਾਲੀ ਆ ਮਾਡਲ ਆਇਆ। ਵੱਡੇ ਟਾਇਰ ਨੇ ਜੋ ਕਿ ਆਰਮੀ ਦੇ ਸਪੈਸ਼ਲ ਟਾਇਰ ਨੇ। ਐਲ ਈ ਡੀ ਉਹਨੂੰ ਦੇਣੀ ਹੈ ਜਿਹੜਾ ਆਪਣੀ ਵੀਡੀਓ ਸਪੈਸ਼ਲ ਸ਼ੇਅਰ ਕਰੂਗਾ, ਆਪਾਂ ਉਸ ਪਰਸਨ ਨੂੰ ਐਲ ਈ ਡੀ ਦੇਣੀ ਹੈ।
ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ, ਗਰੁੱਪਾਂ 'ਚ ਸ਼ੇਅਰ ਕਰੋ ਰੱਜ ਕੇ। ਜੇ ਤੁਹਾਨੂੰ ਵੀ ਆਹ ਵਾਲੀ ਐਲਈਡੀ ਚਾਹੀਦੀ ਬਿਲਕੁਲ ਫ੍ਰੀ ਦੇ ਵਿੱਚ।
ਫ੍ਰੀ ਜਮਾਂ ਜੀ, ਇੱਕ ਬੰਦੇ ਨੂੰ ਦੇਵਾਂਗੇ ਜੀ, ਡਰਾਅ ਕੱਢ ਜਾਣਾ ਇਹਦੇ ਜੀ।
ਸਰ, ਇੱਕ ਬੰਦੇ ਨੂੰ ਡਰੋ ਕੱਢੇ ਨਾ ਨਾ ਇਹਦਾ। ਠੀਕ ਹੈ, ਸੋ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਸਰ, ਜਿੱਥੇ ਮਰਜ਼ੀ ਬੰਦਾ ਬੈਠਾ ਹੋਵੇ।
ਕਿੱਥੇ ਮਰਜੀ ਬੰਦਾ ਬੈਠਾ ਹੋਵੇ, ਸ਼ੇਅਰ ਤੇ ਕਮੈਂਟ ਕਰੇ, ਨਾਲ ਆਪਾਂ ਐਲਈਡੀ ਸਪੈਸ਼ਲ ਦੇਵਾਂਗੇ ਜੀ। ਕਲਰ ਆਪਣੇ ਕੋਲੇ ਵਾਧੂ, ਕਿਹੜਾ ਮਰਜੀ ਚੱਕੋ ਜੀ, ਬਲੈਕ ਨਾਲ ਬਲੈਕ, ਵਾਈਟ ਦੇ ਨਾਲ ਵਾਈਟ। ਇੱਧਰ ਨਾਲੋਂ ਕਿੰਨਾ ਸੋਹਣਾ ਪਿਆਰਾ ਕਲਰ ਆਇਆ ਨਵਾਂ, ਵੇਖ ਸ਼ਾਈਨਿੰਗ ਵੇਖੋ ਕਲਰ ਦੀ।
ਵਾਓ,
ਆ ਮਿੱਟੀ ਪਊ, ਹੱਥ ਮਾਰੋ ਸਾਫ, ਕੋਈ ਸਕ੍ਰੈਚ ਨਹੀਂ ਪਊਗਾ।
ਸਕ੍ਰੈਚ ਨਹੀਂ ਪਏਗਾ ਸਰ, ਹੁਣੇ ਸਕ੍ਰੈਚ ਪਾ ਦੇਣੇ ਅਸੀਂ।
ਨਾ ਜੀ ਨਾ, ਇਹ ਮੈਟ ਆ, ਮੈਟ ਕਲਰ ਆ। ਮੈਂ ਕਿਹਾ ਪਾ ਕੇ ਵੇਖੋ ਤੁਸੀਂ, ਨਾਲ ਹੱਥ ਨਾਲ ਸਾਫ਼ ਕਰੋ, ਚੱਕੋ ਵੇਖ, ਸ਼ਾਈਨਿੰਗ ਵੇਖੋ ਕਲਰ ਦੀ, ਕਿੰਨਾ ਸੋਹਣਾ ਸਿਲਵਰ ਕਲਰ, ਸ਼ਾਈਨਿੰਗ ਵੇਖੋ ਮਾਡਲ ਦੀ। ਬ੍ਰਾਂਡ ਹੈ ਜੀ ਇਹ ਇੱਕ ਰਾਡੋ। ਪ੍ਰੋਜੈਕਟਰ ਲਾਈਟਾਂ ਵਾ, ਟਾਇਰ ਵੱਡੇ ਆ, ਡਬਲ ਡਿਸਕ ਆ, ਵੱਡੀਆਂ ਬੈਟਰੀਆਂ ਦੇ ਵਿੱਚ, ਬਾਕਮਾਲ ਪੀਸ ਆ। ਆਡੀ ਮਾਡਲ ਕਹਿੰਦੇ ਅਸੀਂ ਇਹਨੂੰ, ਇਸ ਨੂੰ ਜੀ।
ਵਾਹ ਜੀ ਵਾਹ,
ਵੱਡਾ ਝੋਟਾ ਕਹਿੰਦੇ ਇਹਨੂੰ, ਝੋਟਾ ਜੀ। ਇਹਦੀ ਸੀਟ ਵੇਖੋ ਕਿੰਨੀ ਲੰਬੀ ਆ। ਬੈਟਰੀਆਂ ਇਹਦੇ ਵਿੱਚ ਛੇ ਹੋਣਗੀਆਂ ਜੀ, ਛੇ ਛੇ ਦੇ ਨਾਲ ਸੌ ਕਿਲੋਮੀਟਰ ਚੱਲੂਗਾ ਜੀ ਇਹ ਮਾਡਲ।
ਛੇ ਬੈਟਰੀਆਂ।
ਇਹ ਵੀ ਮਾਡਲ ਬਹੁਤ ਵਧੀਆ, ਬਾਕਮਾਲ ਮਾਡਲ।